ਹਾਂਜੀ ਦੋਸਤੋ, ਨਮਸਕਾਰ। ਇੰਡੀਆ ਨਿਊਜ਼ ਦੇਖਦੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਅਸੀਂ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬੱਸੀ ਪਠਾਣਾ ਵਿਖੇ ਖੜੇ ਹਾਂ, ਜਿੱਥੇ ਕਿ ਅੱਜ ਕੱਲ੍ਹ ਜਿਵੇਂ ਟ੍ਰੈਂਡ ਹੋਇਆ ਹੋਇਆ ਟੈਟੂ ਬਣਵਾਉਣ ਦਾ, ਤੇ ਸਾਡੇ ਨਾਲ ਇਸ ਟਾਈਮ ਮੌਜੂਦ ਨੇ ਜੋ ਕਿ ਟੈਟੂ ਬਣਾਉਂਦੇ ਨੇ ਸਾਹਿਬ ਮੜਕਨ ਜੀ। ਔਰ ਅਕਸਰ ਸੁਣਿਆ ਹੈ ਕਿ ਜਲੰਧਰ, ਖੰਨਾ, ਗੋਬਿੰਦਗੜ੍ਹ, ਚੰਡੀਗੜ੍ਹ, ਮੋਹਾਲੀ, ਜਗ੍ਹਾ ਜਗ੍ਹਾ ਤੋਂ ਲੋਕ ਇਹਨਾਂ ਤੋਂ ਟੈਟੂ ਬਣਵਾਉਣ ਆਉਂਦੇ ਨੇ। ਬੜਾ ਸਟਾਈਲਿਸ਼ ਟੈਟੂ ਟੈਟੂ ਬਣਾਉਂਦੇ ਨੇ। ਸੋ ਤੁਹਾਨੂੰ ਲਾਈਵ ਤਸਵੀਰਾਂ ਦਿਖਾਣਗੇ ਕੈਮਰਾਮੈਨ, ਟੈਟੂ ਜੋ ਕਿ ਬਣਾ ਰਹੇ ਹੈ। ਹਾਂਜੀ, ਸਾਡੇ ਨਾਲ ਮੈਮ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਬਣਵਾ ਰਹੇ ਨੇ। ਹਾਂਜੀ ਮੈਮ, ਨਮਸਕਾਰ ਜੀ।
ਨਮਸਕਾਰ ਜੀ।
ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੇਨੂ ਹੈ।
ਰੇਨੂ ਜੀ, ਕੀ ਕੀ ਬਣਵਾ ਰਹੇ ਹੋ ਤੁਸੀਂ?
ਅ, ਮੇਰਾ ਅੱਜ ਦਿਲ ਸੀਗਾ ਆਪਣੇ ਨੇਲ ਐਕਸਟੈਂਸ਼ਨ ਦੇ ਉੱਪਰ, ਫਿੰਗਰ ਦੇ ਉੱਪਰ ਮੈਨੂੰ ਕੁਝ ਸਪੈਸ਼ਲ ਚਾਹੀਦਾ ਸੀ, ਇਸ ਲਈ ਆਪਾਂ ਹਾਰਟ ਬਣਵਾ ਰਹੇ ਹਾਂ।
ਓਕੇ।
ਤੇ ਬਹੁਤ ਸੋਹਣਾ ਟੈਟੂ ਬਣਾਉਂਦੇ ਆ ਵੀਰ ਜੀ, ਬਹੁਤ ਸੋਹਣਾ ਵਰਕ ਹੈ ਇਹਨਾਂ ਦਾ। ਤਾਂ ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਜ਼ਰੂਰ ਇਹਨਾਂ ਦੀ ਸ਼ਾਪ 'ਤੇ ਇੱਕ ਵਾਰ ਵਿਜ਼ਿਟ ਕਰੋ ਤੇ ਬਹੁਤ ਸੋਹਣੇ ਸੋਹਣੇ ਟੈਟੂਸ ਬਣਾਉਣਗੇ ਇਹ।
ਓਕੇ ਜੀ। ਤੇ ਆਓ ਸਾਡੇ ਨਾਲ ਤੁਹਾਨੂੰ ਲਾਈਵ ਤਸਵੀਰਾਂ ਪਹਿਲਾਂ ਕੈਮਰਾਮੈਨ ਦਿਖਾਣਗੇ ਸਾਹਿਬ ਮੜਕਨ ਜੀ ਜੋ ਕਿ ਟੈਟੂ ਬਣਾ ਰਹੇ ਨੇ। ਬੜਾ ਅੱਛਾ ਟੈਟੂ ਬਣਾਉਂਦੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ ਕੀ ਕਹਿਣਾ ਇਹਨਾਂ ਦਾ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਸਰ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਹਿਬ ਮੜਕਨ ਹੈ ਸਰ।
ਅੱਛਾ ਜੀ, ਸਾਹਿਬ ਮੜਕਨ ਜੀ, ਕਿੰਨਾ ਸਮਾਂ ਹੋ ਗਿਆ ਟੈਟੂ ਬਣਾਉਂਦੇ ਨੂੰ?
ਸਰ, ਮੈਨੂੰ ਪਾਸਟ ਦੋ ਸਾਲ ਹੋ ਗਏ ਟੈਟੂ ਦਾ ਕੰਮ ਕਰਦੇ ਨੂੰ।
ਓ ਓਕੇ।
ਇੱਕ ਸਾਲ ਮੈਂ ਯਾਨੀ ਕਿ ਅੰਡਰ ਆਬਜ਼ਰਵੇਸ਼ਨ ਟ੍ਰੇਨਿੰਗ ਚੰਡੀਗੜ੍ਹ ਕਰੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਮੈਂ ਆਪਣਾ ਵਰਕ ਸਟਾਰਟ ਕਰਿਆ।
ਕਿੰਨਾ ਟਾਈਮ ਟ੍ਰੇਨਿੰਗ ਦਾ, ਕਿੰਨਾ ਕੁ ਟਾਈਮ ਹੁੰਦਾ ਹੈ ਟ੍ਰੇਨਿੰਗ ਲੈਣ ਲਈ ਦਾ?
ਦੇਖੋ, ਬੇਸਿਕਲੀ ਜਿਹੜਾ ਟ੍ਰੇਨਿੰਗ ਪੀਰੀਅਡ ਹੁੰਦਾ, ਉਹ ਛੇ ਮਹੀਨੇ ਤੋਂ ਸਾਲ ਦੇ ਵਿੱਚ ਵਿੱਚ ਹੁੰਦਾ।
ਅੱਛਾ ਜੀ।
ਬਾਕੀ ਡਿਪੈਂਡ ਕਰਦਾ ਵੀ ਤੁਸੀਂ ਇਹ 'ਚ ਰੀਅਲਿਜ਼ਮ ਹੋ ਗਿਆ, ਪੋਰਟਰੇਟਸ ਹੋ ਗਏ ਜਾਂ ਬਲੈਕ ਐਂਡ ਗ੍ਰੇ ਟੈਟੂਜ਼ ਹੋ ਗਏ। ਉਹ ਡਿਪੈਂਡ ਕਰਦਾ ਵੀ ਤੁਸੀਂ ਕਿਹੜੀ ਫੀਲਡ 'ਚ ਅੱਗੇ ਜਾਣਾ ਚਾਹੁੰਦੇ ਹੋ।
ਓਕੇ ਸਰ, ਕਿੱਥੋਂ ਕਿੱਥੋਂ ਲੋਕ ਤੁਹਾਡੇ ਕੋਲ ਟੈਟੂ ਬਣਵਾਉਣ ਆਉਂਦੇ ਨੇ?
ਦੇਖੋ, ਫਿਲਹਾਲ ਤਾਂ ਹਜੇ ਮੈਨੂੰ ਕੰਮ ਸ਼ੁਰੂ ਕਰਨ ਨੂੰ ਸਾਲ ਹੋਇਆ, ਤਾਂ ਸਾਲ ਦੇ ਵਿੱਚ ਆਪਾਂ ਇੰਨੀ ਕੁ ਗੇਨਿੰਗ ਕਰ ਲਈ ਹੈ ਕਿ ਮੇਰੇ ਕੋਲ ਜਲੰਧਰ, ਮੋਹਾਲੀ, ਚੰਡੀਗੜ੍ਹ, ਖੰਨਾ, ਗੋਬਿੰਦਗੜ੍ਹ, ਸਰਹਿੰਦ, ਆਲਮੋਸਟ ਇਹਨਾਂ ਸਿਟੀਜ਼ ਤੋਂ ਬੰਦੇ ਟੈਟੂ ਕਰਾਉਣ ਆ ਚੁੱਕੇ ਨੇ।
ਤੇ ਕਿੰਨੇ ਵਜੇ ਸੁਬਹ ਕਿੰਨੇ ਵਜੇ ਆਉਂਦੇ ਹੋ?
ਦੇਖੋ, ਓਪਨਿੰਗ ਟਾਈਮ ਮੇਰਾ ਸ਼ੋਪ ਦਾ ਗਿਆਰਾਂ ਵਜੇ ਹੈ।
ਓਕੇ।
ਗਿਆਰਾਂ ਵਜੇ ਤੋਂ ਲੈ ਕੇ ਅਸੀਂ ਅੱਠ ਵਜੇ ਤੱਕ ਉਰੇ ਹੁੰਦੇ ਹਾਂ। ਜੇ ਤੇ ਕਿਸੇ ਨੇ ਅਪੁਆਇੰਟਮੈਂਟ ਵਗੈਰਾ ਲੈਣੀ ਹੋਵੇ ਤਾਂ ਉਹ ਕਾਲ 'ਤੇ ਵੀ ਲੈ ਸਕਦਾ।
ਠੀਕ ਹੈ ਜੀ। ਤੇ ਹੁਣ ਕੀ ਬਣਾ ਰਹੇ ਹੋ ਮੈਮ ਦੇ, ਕੀ ਬਣਾ ਰਹੇ ਹੋ?
ਅੱਜ ਮੈਮ ਦਾ ਹਾਰਟ ਟੈਟੂ ਆਪਾਂ ਕਰ ਰਹੇ ਹਾਂ।
ਜੀ।
ਮੈਮ ਦਾ ਇਹ ਥਰਡ ਟੈਟੂ ਹੈ।
ਜੀ।
ਇਸ ਤੋਂ ਪਹਿਲਾਂ ਅਸੀਂ ਦੋ ਤਿੰਨ ਟੈਟੂ ਮੈਮ ਦੇ ਹੋਰ ਵੀ ਕਰ ਚੁੱਕੇ ਹਾਂ।
ਤੇ ਕਿਹੜੇ ਕੀ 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 ਕਿਹੜਾ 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 ਮਤਲਬ ਕਿ ਬਣਾਉਂਦੇ ਹੋ ਟੈਟੂ?
ਆਪਣੇ ਕੋਲ ਦੇਖੋ ਜ਼ਿਆਦਾਤਰ ਬਲੈਕ ਐਂਡ ਵਾਈਟ ਟੈਟੂਜ਼ ਹੋ ਗਏ, ਗ੍ਰੇ ਵਾਸ਼ ਟੈਟੂਜ਼ ਹੋ ਗਏ। ਰੀਅਲਿਜ਼ਮ 'ਚ ਹਜੇ ਬਸੀ 'ਚ ਇੰਨਾ ਟ੍ਰੈਂਡ ਨਹੀਂ ਹੈਗਾ, ਬਟ ਇਹ ਹੈ ਵੀ ਜੇ ਕੋਈ ਰੀਅਲਿਜ਼ਮ ਵੀ ਕਰਵਾਉਣਾ ਚਾਹੁੰਦਾ ਤਾਂ ਉਹ ਵੀ ਹੋ ਜਾਏਗਾ।
ਓਕੇ। ਓਕੇ ਜੀ।
ਬਾਕੀ ਆਪਣੇ ਕੋਲ ਕਲਰ ਟੈਟੂਜ਼ ਸਾਰੇ ਤਰ੍ਹਾਂ ਦੇ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਕਲਰ ਵੀ ਅਵੇਲੇਬਲ ਨੇ।
ਸੋ ਤੁਸੀਂ ਲਾਈਵ ਤਸਵੀਰਾਂ ਦੇਖੋ, ਕਲਰ ਜੋ ਕਿ ਦ- ਦੱਸਣਗੇ ਸਾਈ ਮੜਕਨ ਜੀ।
ਆਪਣੇ
ਹਾਂਜੀ ਸਰ, ਕਿਹੜੇ ਕਿਹੜੇ ਕਲਰ ਨੇ ਜੀ ਆਪਣੇ ਕੋਲ?
ਦੇਖੋ, ਆਪਣੇ ਕੋਲ ਰੈੱਡ ਕਲਰ ਹੈ, ਬਲੂ ਹੈ, ਗ੍ਰੀਨ ਹੈ, ਬਲੈਕ ਹੈ, ਗ੍ਰੇ ਵਾਸ਼ ਹੈ, ਵਾਈਟ ਹੈ, ਪਿੰਕ ਹੈ, ਸਕਿਨ ਟੋਨ ਕਲਰਸ ਵੀ ਹੈ, ਯਾਨੀ ਕਿ ਜਿਵੇਂ ਕਈਆਂ ਦੇ ਬੋਡੀ 'ਤੇ ਪੈਚਿਸ ਪੈ ਜਾਂਦੇ ਆ।
ਜੀ ਹਾਂਜੀ ਤੇ ਸਰ, ਇਹ ਮਤਲਬ ਕਲਰ ਤੁਸੀਂ ਬਣਾਉਂਦੇ ਹੋ, ਇਹਨੂੰ ਮਿਕਸ ਕਰਦੇ ਹੋ, ਕਿਵੇਂ ਹੈ?
ਨਹੀਂ, ਇਹ ਸਾਰੇ ਕਲਰ ਇੰਪੋਰਟ ਹੁੰਦੇ ਆ ਜੀ। ਇਹ ਸਾਰੇ ਇੰਪੋਰਟਡ ਕਲਰਸ ਨੇ।
ਅੱਛਾ ਜੀ।
ਸਾਡੇ ਕੋਲ ਜਿਹੜੀ ਨੀਡਲਸ ਹੈ, ਉਹ ਵੀ ਸਾਰੀਆਂ ਇੰਪੋਰਟਡ, ਯਾਨੀ ਕਿ U S made in needles use ਕਰਦੇ ਹਾਂ ਅਸੀਂ।
ਓਕੇ ਓਕੇ ਤੇ ਸਰ, ਇੰਨੀ ਮਿਹਨਤ ਕਰ ਰਹੇ ਹੋ, ਦੇਖੋ ਟੈਟੂ ਬਣਾ ਰਹੇ ਹੈ, ਤੇ ਕੀ ਤੁਸੀਂ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਅੱਜ ਕੱਲ੍ਹ ਦੇਖੋ ਜਿਵੇਂ ਬੱਚੇ ਜ਼ਿਆਦਾਤਰ ਨਸ਼ਿਆਂ ਕੰਨੀ ਜਾਂ ਹੋਰ ਪਾਸੇ ਨੂੰ ਤੁਰੇ ਫਿਰਦੇ ਆ। ਮੈਂ ਚਾਹੁੰਦਾ ਵੀ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਕਿਸੇ ਨਾ ਕਿਸੇ ਲਾਈਨ ਦੇ ਵਿੱਚ ਉਹਨਾਂ ਨੂੰ ਗਾਈਡ ਕਰਨ, ਕਰਾਫਟ 'ਚ ਪਾਉਣ, ਖੇਲਣ 'ਚ ਪਾਉਣ, ਕਿਉਂਕਿ ਅੱਜ ਦੇ ਟਾਈਮ 'ਚ ਦੇਖੋ ਹੱਥ ਦਾ ਹੁਨਰ, ਜਿਹੜੇ ਬੱਚੇ ਕੋਲ ਹੱਥ ਦਾ ਹੁਨਰ ਹੋਏਗਾ, ਉਹਦਾ ਕੰਮ ਸੈੱਟ ਹੈ।
ਜੀ ਓਕੇ, ਤੇ ਸਰ, ਜਿੰਮ ਜੁੰਮ ਵੀ ਜਾਂਦੇ ਹੋ?
ਨਹੀਂ ਸਰ, ਜਿੰਮ ਵਗੈਰਾ ਦਾ ਨਹੀਂ ਸਰ, ਪਹਿਲਾਂ ਜਿੰਮ ਜਾਂਦੇ ਸੀਗੇ, ਯਾਨੀ ਕਿ ਆਫਟਰ ਵਰਕ, ਹੁਣ ਟਾਈਮ ਘੱਟ ਹੀ ਹੁੰਦਾ ਜੀ।
ਨਹੀਂ ਸਰ, ਬੋਡੀ ਸ਼ੋਡੀ ਤੋਂ ਲੱਗਦਾ ਤੁਹਾਡੀ। ਠੀਕ ਹੈ। ਸੋ ਇਹ ਸੀ ਸਾਡੇ ਨਾਲ ਸਾਈ ਮੜਕਨ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਉਹਨਾਂ ਕੋਲ ਜੋ ਵੀ ਮਤਲਬ ਕਿ ਟੈਟੂ ਬਣਾਉਂਦੇ ਨੇ ਜਾਂ ਜੋ ਕਲਰ ਯੂਜ਼ ਕਰਦੇ ਨੇ, ਉਹ ਸਾਰੇ ਇੰਪੋਰਟੈਂਟ ਨੇ ਤੇ ਬਹੁਤ ਅੱਛੀ ਗੱਲ ਹੈ। ਤੇ ਉਹਨਾਂ ਨੇ ਇਹ ਵੀ ਸੰਦੇਸ਼ ਦਿੱਤਾ ਵੀ ਅੱਜ ਕੱਲ੍ਹ ਨੌਜਵਾਨ ਜਿਹੜੀ ਨਸ਼ਿਆਂ ਨੂੰ ਹੋਈ ਹੈ, ਤਾਂ ਉਹ ਚੰਗੇ ਕੰਮ ਕਰੇ, ਹੱਥ ਦਾ ਹੁਨਰ ਸਿੱਖੇ ਤਾਂ ਕਿ ਅੱਗੇ ਵਧੇ ਔਰ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੇ। ਮੈਂ ਪਾਰਸ ਗੌਤਮ, India news, ਕੈਮਰਾਮੈਨ ਨਿਤਿਸ਼ ਗੌਤਮ ਦੇ ਨਾਲ।